ਕਿੱਥੋਂ ਆਇਆ ਵਾ?
ਜੋਦੇ ਘਰ ਗਿਆ ਸੀ।
ਕਿੱਥੇ ਗਿਆ ਸੀ?
ਉਹ ਜੋਦੇ ਘਰ ਗਿਆ ਸੀ।
ਚੱਲ ਗਿਆ ਰਹਿਣ ਦੇ।
ਹਾਏ ਓ ਰੱਬਾ, ਕੀ ਕਰਾਂ ਇਹਨਾਂ ਮਾਤਾ ਦਾ ਵੀ।
ਹੁਣ ਕੀ ਲੱਗਾ ਕਰਨਾ?
ਇਹ ਵੀ ਪੱਛੀ ਲੱਗਣੀ ਸੁੱਕੀ ਆ, ਕਿਤੇ ਨਹਿਰ ਆਉਂਦਾ ਹੋਵੇ ਪਾਣੀ, ਬੰਦਾ ਛਾਲ ਮਾਰ ਤੇ ਨਿਕਲੇ ਹੀ ਨਾ ਇਹਦੇ ਵਿੱਚੋਂ।
ਚੱਲ ਨ ਗਰਮੀਆਂ ਨੂੰ ਨਹਾਈ, ਹੁਣ ਨਹੀਂ ਨਹਾਉਣਾ, ਪਾਣੀ ਨਹੀਂ ਆਉਣਾ ਹੁਣ।
ਚੰਗਾ, ਆ ਚੱਲੀਏ, ਆ ਜਾ। ਤੈਨੂੰ ਮਾਤਾ ਸੁਣਦਾ ਨਹੀਂ ਤੇ ਮੇਰਾ ਸੰਗ ਬਹਿ ਗਿਆ ਬੋਲ ਬੋਲ ਕੇ।
ਪਤਾ ਨਹੀਂ ਕੀ ਬੋਲੀ ਜਾਂਦਾ ਰਹਿੰਦਾ ਵਾ, ਨਾ ਮੈਨੂੰ ਪਤਾ ਲੱਗਦਾ ਵਾ।
ਇੱਥੇ ਬਹਿ ਜਾ ਕੁਰਸੀ ਤੇ।
ਇੱਥੇ?
ਆਹੋ, ਇੱਥੇ ਬਹਿ, ਤੇ ਨਾਲ ਗੱਲ ਕਰਾਂ ਇੱਕ, ਬਹਿ ਇੱਥੇ।
ਹੁਣ ਤਾਂ ਹਨੇਰਾ ਹੋਣ ਡਿਆ, ਘਰ ਨੂੰ ਚੱਲੀਏ।
ਜਾਨੇ ਆ।
ਹੂੰ।
ਭੂਆ ਰਾਣੋ ਆਈ ਆ, ਪਤਾ ਵਾ?
ਕੌਣ ਆ?
ਉਹ ਰਾਣੋ ਭੂਆ।
ਕਾਣੋ ਭੂਆ?
ਆਏ ਓ ਰੱਬਾ, ਉਹ ਤੇਰੀ ਨਨਾਣ ਆਈ ਨਾ ਕੱਲ ਦੀ।
ਹਾਂ। ਆਹੋ।
ਉਹ ਸੁਣਾ ਦੇਗੀ ਕਿ ਵੱਖੋ ਵੱਖਰੇ ਆਓ ਕੁੜੀ ਦੇ ਵਿਆਹ ਤੇ।
ਵੱਖਰੇ ਵੱਖਰੇ ਆਓ?
ਆਹੋ।
ਕਿਉਂ?
ਉਹ ਮੰਨੇ ਨਾ ਕਹਿ ਕਿ ਵੱਖਰੇ ਜਾਣਾ, ਲੱਖ ਰੁਪਇਆ ਲਾਉਣਾ ਵਾ, ਤੇ ਤੁਸੀਂ ਆਪਣਾ ਸੋਚੋ ਵੱਖਰਾ ਹੁਣ।
ਤੇ ਮੇਰੀ ਗੱਲ ਸੁਣ, ਹੈ ਤੇ ਆਪਾਂ ਇਕੱਠੇ ਹੀ ਪਹਿਲੋਂ।
ਤੇ ਸੋਨਾ ਨੇ ਸਾਰਾ ਉਹਨਾਂ ਦੇ ਵਿਆਹ ਦੇ ਤੇ ਕੁੜੀ ਦੇ ਪੜ੍ਹਾਈ ਤੇ ਵੇਚ, ਤੇ ਮੇਰੇ ਪੱਲੇ ਕੀ ਆ? ਉਹਨਾਂ ਨੂੰ ਸਮਝਾ ਜਾ ਕੇ ਕਿ ਇਕੱਠੇ ਚੱਲ ਜੀਏ। ਮੇਰੀ ਤੇ ਨਹੀਂ ਮੰਨਦੇ ਉਹ, ਸ਼ਾਇਦ ਤੇਰੀ ਮੰਨ ਜਾਣ।
ਅੱਛਾ।
ਆਹੋ।
ਮੈਂ ਉਹਨਾਂ ਨੂੰ ਆਖਾਂ ਵੀ ਆਪਾਂ ਇਕੱਠੇ ਰਹੀਏ?
ਆਹੋ, ਕਿ ਇਕੱਠੇ ਵਿਆਹ ਤੇ ਜੋ ਦੇਣ ਦੇਣਾ ਇਕੱਠੇ ਦੇ ਦਈਏ, ਅੱਧੋ ਅੱਧ।
ਤੇ ਮੰਨਣਗੇ ਉਹ?
ਤੇਰੀ ਸ਼ਾਇਦ ਮੰਨਣ, ਮੇਰੀ ਤੇ ਨਹੀਂ ਮੰਨੀ ਉਹਨੇ ਕੁੜੀ ਨੇ। ਉਹ ਮਨਪ੍ਰੀਤ ਦਾ ਜੀ ਵੱਖਰੇ ਜਾਣਾ ਵਾ ਅਸੀਂ।
ਵੱਖਰੇ ਜਾਣਾ ਆਂਦਾ?
ਆਹੋ।
ਕੌਣ ਆਂਦਾ?
ਮੰਨਾ ਵੀ ਤੇ ਉਹਦੀ ਘਰ ਵਾਲੀ ਵੀ, ਮਨਪ੍ਰੀਤ ਵੀ।
ਤਾਂ ਤੈਨੂੰ ਕੁਛ ਨਹੀਂ ਆਖਿਆ ਉਹਨਾਂ?
ਉਹ ਮੈਨੂੰ ਆਖਿਆ ਕਿ ਤੂੰ ਵੱਖਰਾ ਚੱਲ ਜਾ, ਕੱਲਾ ਚੱਲ ਜਾ ਤੂੰ।
ਕੱਲੇ ਕੋ ਜਾਈਏ ਆਪਾਂ?
ਸਮਝਾ ਜਾ ਕੇ ਉਹਨਾਂ ਨੂੰ ਹੁਣ।
ਮੰਨ ਜੂਗਾ?
ਆਹੋ, ਉੱਠ ਜਾ ਉਧਰ। ਆਇਓ ਮੇਰੀ ਕਿਸਮਤ ਏ, ਕੁਛ ਨਹੀਂ ਹਾਲ, ਕਈ ਦਾ ਕੋਹ ਆ ਸੁਣਦਾ ਮਾਤਾ ਨੂੰ ਕੋਹ ਆ।
ਅੱਜ ਕੱਢ ਕੇ ਨਾ ਦਵਾਈ ਆਪ ਵੀ ਖਾ ਲੈਣੀ ਆ ਤੇ ਉਹਨਾਂ ਨੂੰ ਵੀ ਦੇ ਦੇਣੀ ਆ, ਸਿਆਪਾ ਹੀ ਮੁੱਕੂਗਾ। ਆ ਜਿਹੜੇ ਰੋਜ਼ ਰੋਜ਼ ਦੇ ਸੁਣਾ ਦਿੰਦੇ ਆ ਨਾ, ਆ ਕਰਜ਼ੇ ਵਾਲੇ ਨਾਲੇ ਸਤਾਉਂਦੇ ਆ, ਕੰਮ ਨਿਬੜ ਜੂ ਨਾਲੇ ਸਾਡਾ।
ਫਿਟੇ ਮੂੰਹ ਕਰ, ਕਣਕ ਤੇ ਆਪੇ ਨਿਕਲ ਨਹੀਂ ਡਈ। ਹਾਏ, ਥੱਲਾ ਥੱਲਾ ਹੀ ਭਰਿਆ ਵਾ ਸਿਰਫ। ਗਾੜੀ ਹਜੇ ਕਣਕ ਖਰੇ ਕਦੋਂ ਆਉਣੀ ਆ। ਇਹ ਮੁੱਕ ਵੀ ਗਈ ਦਵਾਈ ਤੇ ਕੀ ਲੱਭਣੀ ਸੀ, ਇਹ ਤੇ ਕਣਕ ਵੀ ਹੈ ਨੀ ਗੀ, ਕੀ ਖਾਵਾਂਗੇ ਮੁੜ ਕੇ? ਸੜ ਗਈ ਕਿਸਮਤ ਸਾਡੀ।
ਲੈ, ਆਟਾ ਵੀ ਨਹੀਂ ਗੁੰਨਾ ਹਜੇ ਤੱਕ। ਉਹ ਇਹ ਚ ਕੀ ਆ ਹੁਣ? ਕੀ ਲੱਭਦੀ ਇਹ ਚ?
ਇਹ ਚ ਕਣਕ ਲੱਭਦੀ ਆ, ਦਵਾਈ ਲੱਭਦੀ ਆ। ਮੈਂ ਕਿਹਾ ਦਵਾਈ ਕੱਢ ਕੇ ਤੇ ਸਾਰਾ ਟੱਬਰ ਖਾ ਲਈਏ ਤੇ ਕੰਮ ਨਿਬੜੇ ਸਾਡਾ।
ਉਹ ਕਰਮਾ ਮਾਰੀਏ, ਇਹ 'ਚ ਤੇ ਪਾਏ ਨਿੰਮ ਦੇ ਪੱਤੇ ਸੀ ਕਣਕ ਦੇ ਵਿੱਚ, ਦਵਾਈ ਤੇ ਰੱਖੀ ਨਹੀਂ ਸੀ।
ਇੱਥੇ ਤੇ ਕਣਕ ਹੀ ਨਹੀਂ ਹੈਗੀ ਤੇ ਨਿੰਮ ਦੇ ਪੱਤੇ ਕਿੱਥੋਂ ਨਿਕਲਨੇ ਆ?
ਤੇ ਤੇਰੇ ਸਾਹਮਣੇ ਡੇਢ ਕੁਇੰਟਲ ਤੇ ਥੋੜੇ ਦਿਨੋਂ ਇੱਕ ਮਹਿਰਾ ਨੂੰ ਪਾਈ, ਟਰੈਕਟਰ ਵਾਲੇ ਦੀ ਭਾਈ ਇੱਥੋਂ ਦਿੱਤੀ ਸੀ ਕਿ ਹੋਰ ਕਿਹਨੂੰ ਦਿੱਤੇ ਸੀ ਪੈਸੇ?
ਮੈਂ ਕਹਿੰਨੀ ਅੱਗੇ ਕਿਸਮਤ ਸੜੀ ਪਈ, ਤੁਸੀਂ ਹੋਰ ਸਾੜ ਛੜੀ ਆ। ਆਟਾ ਹੁੰਦਾ ਵਾ ਘਰ, ਲੂਣ ਪਾ ਕੇ ਖਾ ਤੇ ਲਈਦਾ ਵਾ। ਨਹੀਂ ਸਬਜ਼ੀ ਬਣੀ ਤੇ ਕੋਈ ਗੱਲ ਨਹੀਂ, ਬਸ ਆ ਮੈਂ ਤਾਂ ਲੂਣ ਮਿਰਚ ਪਾਵੇ ਤੇ ਰੋਟੀ ਖਾ ਲੇ। ਤੁਸੀਂ ਉਹ ਵੀ ਵਿੱਚ ਛੜੀ ਆ।
ਉਹ ਕੋਈ ਗੱਲ ਨਹੀਂ, ਉਹਦਾ ਵੀ ਹੱਲ ਕੀਤਾ ਵਾ ਹੁਣ।
ਕੀ ਹੱਲ ਕੀਤਾ ਵਾ? ਹਜੇ ਕਦੋਂ ਕੁ ਨੂੰ ਕਣਾ ਕਣਕ ਆਉਣੀ? ਜਨਵਰੀ ਮਹੀਨਾ ਜਾਣਾ, ਚਾਰ ਮਹੀਨੇ ਪਏ, ਕਿੱਥੋਂ ਮੰਗ ਮੰਗ ਖਾਵਾਂਗੇ?
ਉਹ ਮੰਗਣੀ ਨਹੀਂ ਕਿ ਕਾਰਡ ਪੁੱਛਿਆ ਵਾ ਕਿਸੇ ਦਾ, ਸਰਕਾਰੀ ਕਣਕ ਆਊਗੀ ਫਿਰ ਲੈ ਆਵਾਂਗੇ ਤਿੰਨ ਤੋੜੇ ਦੋਵਾਂ ਰੁਪਈਆਂ ਦੇ ਹਿਸਾਬ ਨਾਲ।
ਹੁਣ ਸਾਡੇ ਆਹੋ ਦਿਨ ਆਉਣੇ ਸੀ, ਸਰਕਾਰੀ ਕਣਕ ਵਾਲਾ ਡੀਕਦੇ ਰਹੋ ਤੇ ਫੇਰ ਜਾ ਕੇ ਕਣਕ ਲਿਆਓ ਤੇ ਫੇਰ ਆਟਾ ਗੁੰਨਾਂਗੇ ਤੇ ਖਾਵਾਂਗੇ। ਮੁੰਡਾ ਤੇ ਰੋਜ਼ ਸਕੂਲੇ ਜਾਂਦਾ ਰੋਟੀ ਲੈ ਕੇ।
ਚੱਲ ਕੋਈ ਨਹੀਂ, ਹੁਣ ਤੇ ਪਕਾ, ਮੇਰੀ ਤੇ ਭੁੱਖ ਨਾਲ ਜੀਣ ਕੋ ਹੋਣ ਦਿਆ ਵਾ। ਉਹ ਜਿਨ੍ਹਾਂ ਦੇ ਘਰ ਗਏ ਕਦੇ ਉਹਨਾਂ ਚਾਹ ਦਾ ਘੁੱਟ ਨਹੀਂ ਪੁੱਛਿਆ।
ਉਹਨਾਂ ਨੇ ਕਰਜ਼ਾ ਮੰਗਣਾ ਸੀ, ਤੁਹਾਡੇ ਕੋਲ ਪੈਸੇ ਮੰਗਣੇ, ਉਹ ਚਾਹ ਤੁਹਾਨੂੰ ਦਿੰਦੇ ਆ? ਪੁੱਛਦੇ ਆ ਚਾਹ?
ਐਡੇ ਮਾੜੇ ਦਿਨ ਆ ਗਏ, ਸਾਡੇ ਘਰ ਬਹਿ ਬਹਿ ਕਈ ਕੋ ਖਾਂਦੇ ਪੀਂਦੇ ਸੀ ਤੇ ਸਾਡੇ ਤੇ ਮਾੜੇ ਦਿਨ ਦੇ ਅੱਖਾਂ ਕੱਢਦੇ ਗਾੜੀਆਂ।
ਓਏ ਇਸ ਤਰ੍ਹਾਂ ਹੀ ਹੁੰਦਾ ਹੁੰਦਾ ਵਾ। ਕਹਿੰਦੇ ਹੁੰਦੇ ਆ ਜਦੋਂ ਚੰਗੇ ਦਿਨ ਹੋਣ ਨਾ, ਢੋਕ ਢੋਕ ਲਾਗੇ ਬਹਿੰਦੇ ਆ। ਉਹਨਾਂ ਨੂੰ ਪਤਾ ਖਾਣ ਨੂੰ ਮਿਲਣਾ ਇੱਥੋਂ, ਤੇ ਹੁਣ ਉਹ ਲਾਗੇ ਦੂਰ ਦੂਰ ਨੱਠਦੇ ਸਾਡੇ ਤੋਂ ਵੀ ਇਹਨਾਂ ਨੇ ਕੋਈ ਮੰਗ ਨਾ ਲੈਣ ਸਾਡੇ ਕੋਲ।
ਉਹ ਕੋਹ ਨਹੀਂ ਆਂਦੀ ਬੀਬੀ।
ਆ ਇਹਨੂੰ ਦੱਸ ਦੇ, ਇਹ ਵਾਧੂ ਦਾ ਸਿਰ ਇਹ ਵੀ ਖਾਂਦੀ ਸਾਡਾ, ਇਹ ਵੀ ਕਿਤੇ ਦੋ ਘੜੀਆਂ ਉੱਧਰ ਨਹੀਂ ਜਾਂਦੀ।
ਚੱਲ ਚੁੱਪ ਕਰ ਜਾ, ਪਾਲਾ ਵਿੱਚ ਮਾਸਾ ਲੂਣ ਤੇ ਪਕਾ ਦੇ, ਦੋ ਦੋ ਖਾ ਲਈਏ।
ਸੜ ਗਈ ਕਿਸਮਤ ਸਾਡੀ।
ਉਧਰ ਜਾ ਤੂੰ ਹੁਣ।
ਹਾਂ।
ਕਹਿ ਕੇ ਆ ਉਹਨਾਂ ਨੂੰ।
ਕੀ ਆਖਾਂ?
ਕਿ ਇਕੱਠੇ ਵਿਆਹ ਜਾਵਾਂਗੇ ਇੱਕੇ ਥਾਂ ਹੀ, ਅੱਧੇ ਪੈਸੇ ਦੇ ਦਾਂਗੇ ਅਸੀਂ ਤੁਹਾਨੂੰ।
ਕਿੱਥੋਂ ਦਵਾਂਗੇ?
ਓਏ ਕਣਕੋਂ ਹੀ ਦੇਵਾਂਗੇ, ਹੋਰ ਮੈਂ ਆਪ ਗਹਿਣੇ ਪੈ ਜਾ ਹੁਣ।
ਉਹ ਬੱਸ ਕਰੋ, ਤੁਹਾਡੇ ਕਿਹੜੀ ਹੱਥ ਜੋੜੇ, ਨਾ ਕਹੋ ਇਹਨੂੰ।
ਉਹ ਸ਼ਹਿਰ ਕਿਤੇ ਮਾਤਾ ਦੇ ਕਿਹਾ ਹੀ ਮੰਨ ਜਾਣਗੇ ਉਹ।
ਕੀ ਉਹਨਾਂ ਨੇ ਕਹਿਣਾ ਵਾ? ਦੱਸੋ ਪਹਿਲਾਂ।
ਉਹ ਸ਼ਾਇਦ ਮਾਤਾ ਦੇ ਕਹਿਣ ਤੇ ਆਖੇ ਲੱਗ ਜਾਣ, ਕੋਈ ਮਨ ਮੇਲ ਪੈ ਜੇ ਉਹਨਾਂ ਦੇ।
ਉਹ ਹੈ ਅਸੀਂ ਸਪਸ਼ਟ ਬੋਲਦੇ ਆਂ, ਬੋਲੇ ਬਾਲੇ ਹੈ ਨਹੀਂ, ਸਾਡੀ ਗੱਲ ਨਹੀਂ ਉਹਨਾਂ ਨੂੰ ਸੁਣਦੀ, ਇਹਦੀ ਸੁਣ ਜੂਗੀ।
ਤੇ ਇਹਦੇ ਹੱਥੀਂ ਵਿੱਚ ਆ ਸਭ ਕੁ ਉਹਨਾਂ ਨੇ ਸੋਨਾ, ਉਹਨਾਂ ਨੂੰ ਨਹੀਂ ਪਤਾ। ਇਹ ਝਾੜ ਧੂੜ ਪਾਊਗੀ, ਮਾੜਾ ਮੋਟਾ ਸਮਝ ਲੱਗੂ ਉਹਨਾਂ ਨੂੰ।
ਉਦੋਂ ਮਾਤਾ ਚੰਗ ਉਹ ਬਾਬਾ, ਉਦੋਂ ਮਾਤਾ ਚੰਗੀ ਸੀ, ਸੁਣਦੀ ਗਿਣਦੀ ਸੀ। ਹੁਣ ਉਹਨੇ ਕਹਿਣਾ ਵੀ ਇਹਨੂੰ ਪਤਾ ਨਹੀਂ ਲੱਗਦਾ ਇਹ ਕਿੱਧਰ ਆ ਗਈ ਆ।
ਉਹ ਇੱਕ ਵਾਰੀ ਘਲਾ ਦਿੰਦੇ ਆ, ਮੁੜ ਕੇ ਕਹਿਣ ਵਾਲੇ ਤਾਂ ਨਾ ਬਣ ਕੇ ਕਿ ਸਾਨੂੰ ਕਿਹੜਾ ਉਹਨਾਂ ਨੇ ਕਿਹਾ ਸੀ।
ਆਪ ਛੱਡ ਕੇ ਆਓ, ਜਾਓ, ਮਾਤਾ ਨੂੰ ਨਹੀਂ ਪਤਾ ਲੱਗਦਾ, ਨਾਲੇ ਕੰਨ ਲੱਗੇ ਗੱਲ ਕਰੋ।
ਚੱਲ ਬੀਬੀ, ਮੈਂ ਤੈਨੂੰ ਛੱਡ ਕੇ ਆਵਾਂ, ਆ ਜਾ ਚੱਲੀਏ ਉਧਰ, ਚੱਲ ਆ।
ਆ ਜਾਓ।
ਪਾ ਤੂੰ ਲੂਣਾ ਤੇ ਪਕਾ ਦੋ ਦੋ ਖਾਵਾਂ ਆਣ ਕੇ।
ਸੜ ਗਈ ਕਿਸਮਤ, ਹੁਣ ਆਹੋ ਦਿਨ ਵੇਖਣ ਵਾਲੇ ਰਹਿ ਗਏ ਸੀ, ਲੂਣ ਮਿਰਚ ਵਾਲੀਆਂ ਰੋਟੀਆਂ ਖਾਣ ਵਾਲੇ। ਨਾ ਕੋਈ ਸਬਜ਼ੀ, ਸਬਜ਼ੀਆਂ ਨੂੰ ਵੀ ਅੱਗ ਲੱਗੀ ਆ, ਕਣਕ ਹੈ ਨਹੀਂ ਹੁਣ, ਮਾਸਾ ਮਾਸਾ ਆਟਾ, ਹੁਣ ਉਹ ਵੀ ਆਟਾ ਕਿਸੇ ਦੇ ਘਰੋਂ ਮੰਗ ਕੇ ਲਿਆਉਣਾ ਪੈਣਾ ਵਾ। ਏਦਾਂ ਕਰੂੰਗੀ, ਮੰਨੇ ਹੁਣਾਂ ਦੇ ਭੜੋਲੇ 'ਚ ਦਾਣੇ ਹੋਣੇ ਆ, ਏਦਾਂ ਕਹੂੰਗੀ ਵੀ ਇੱਕ ਪੀਣ ਸਾਨੂੰ ਦੇ ਦਿਓ, ਅਸੀਂ ਜਦੋਂ ਕਣਕ ਆਊਗੀ ਤੁਹਾਨੂੰ ਦੇ ਦਾਂਗੇ।
ਮਾਤਾ ਆ ਗਈ ਓ। ਜਦੋਂ ਕਿਤੇ ਜਾਣਾ ਹੋਵੇ ਇਹ ਪਤਾ ਨਹੀਂ ਕਿੱਥੋਂ ਆ ਜਾਂਦੀ। ਮਨਜੋਤ, ਮਾਤਾ ਤੁਰੀ ਆਉਂਦੀ।
ਹਾਂ, ਕੀ ਆ ਵਾ? ਤੇ ਫਿਰ ਕੀ ਆ? ਤੂੰ ਇਹ ਪੁੱਛ ਲੈ ਕੀ ਜਾਂਦੀ ਆ।
ਹਾਏ, ਇਹਨੇ ਹੁਣ ਜਾਣਾ ਨਹੀਂ, ਇਹਨੂੰ ਹੁਣ ਕੀ ਦੱਸਾਂਗੇ ਅਸੀਂ ਵੀ ਅਸੀਂ ਡਿਨਰ ਤੇ ਜਾਣਾ ਵਾ।
ਚੱਲ ਆ ਗਈ, ਚੁੱਪ ਕਰ, ਕਰਦੇ ਗੱਲ। ਮਾਤਾ ਆ ਜਾ।
ਕੀ ਕਰਦੇ ਈ ਓ?
ਕੋਈ ਨੀ, ਬਸ ਰੋਟੀ ਪਾਣੀ ਲੱਗੇ ਸੀ ਖਾਣ।
ਆ ਗਏ ਫਿਰ ਕੇ? ਫਿਰ ਕੇ ਆ ਗਏ ਜੇ?
ਕੀ ਆਨੀ ਆ?
ਮੈਂ ਕਿਹਾ ਘਰਾਂ 'ਚ ਫਿਰ ਫੁਰ ਕੇ ਆ ਗਏ ਜੇ, ਲੱਗ ਗਿਆ ਵੇਲ ਇੱਥੇ ਆਉਣ ਦਾ। ਆ ਗਏ ਆ ਫਿਰ ਕੇ? ਘਰਾਂ 'ਚ ਫਿਰ ਕੇ ਆ ਗਏ ਆ?
ਕੀ ਗਿਰ ਕੇ ਆ ਗਏ ਆ? ਕੀ ਆਨੀ ਆ? ਗਿਰ ਤੇ ਤੁਸੀਂ ਗਏ ਜੋ।
ਕਿਉਂ, ਅਸੀਂ ਕਾਹਤੋਂ ਗਿਰ ਗਏ ਆ?
ਤੇ ਹੋਰ ਕੀ ਆ? ਕੀ ਆਨੀ ਹੋਰ?
ਲੈ ਫੌਜੀ ਸਾਹਿਬ ਦੱਸ, ਅਸੀਂ ਕਿਹੜੀ ਗੱਲੋਂ ਗਿਰ ਗਏ ਆ? ਅਸੀਂ ਤਾਂ ਤੁਹਾਨੂੰ ਛੱਤੀ ਵਾਰੀ ਕਹੀਦਾ ਵਾ ਵੀ ਇੱਥੇ ਰਹੋ, ਇੱਥੇ ਰਹੋ, ਨਾ ਤੁਸੀਂ ਰਹਿਣਾ ਹੁੰਦਾ ਵਾ, ਉੱਤੋਂ ਸਾਨੂੰ ਗਿਰੇ ਹੋਏ ਦੱਸੀ ਜਾਂਦੇ ਜੇ।
ਮਾਤਾ, ਮਸ਼ੀਨ ਲਵਾ ਲਾ ਮਸ਼ੀਨ, ਲੜਾਈ ਪਾਉਣੀ ਕਿਤੇ ਤੂੰ।
ਜਿਹੜੀ ਪਹਿਲੀ ਲਾ ਕੇ ਦਿੱਤੀ ਉਹ ਸਾਂਭੀ ਆ? ਹੁਣ ਬਲਜੀਤ ਦੀਦੀ ਮੈਨੂੰ ਸੁਣਾਉਂਦੀ ਹੈ, ਇਹ ਦੋਹਰੇ ਲਵਾ ਲਈਏ। ਮੈਂ ਕਿਹਾ ਅਸੀਂ ਹੁਣ ਫੌਜੀਆਂ ਨੇ ਕਹਿਣਾ ਵਾ ਵੀ ਅਸੀਂ ਪਾਗਲ ਵਾਂ, ਇੱਕ ਵਾਰੀ ਲਾ ਕੇ ਦਿੱਤੀ ਹੈ ਤੇ ਫੇਰ ਇਹ ਦੋਹਰੇ ਆ ਗਈ ਹੈ ਮਾਤਾ।
ਤੇ ਜੇ ਨਾ ਲਾਗੇ ਦਿੱਤੀ ਤੇ ਲੜਾਈ ਪਾ ਨਹੀਂ ਇਹਨੇ।
ਪਹਿਲਾਂ ਮਸ਼ੀਨ ਤੋਂ ਬਿਨਾਂ ਹੀ ਚੰਗੀ ਆ, ਨਿੱਕੀ ਨਿੱਕੀ ਗੱਲ ਸੁਣ ਕੇ ਲੜਾਈ ਕਰਦੀ।
ਹੂੰ ਚੱਲ ਸਾਂਭ ਲਾ ਫੇਰ, ਸਾਂਭ ਕੇ ਤੇ ਆ ਜੀ।
ਨਾ ਕਾਹਦਾ ਪੰਪ ਚੜਿਆ ਵਾ?
ਮਾਤਾ, ਮੈਂ ਕਿਹਾ ਪੰਪ ਕਾਹਦਾ ਚਾੜ ਕੇ ਘੱਲਿਆ ਨਾ ਉਹਨੇ ਵੱਡੀ ਨੇ?
ਕਾਹਦਾ?
ਕੀ ਇੱਥੇ ਕਹਿਣ ਆਈ ਆ?
ਕਹਿਣਾ ਮੈਂ ਕੀ ਆ, ਆਂਦੇ ਤੁਸੀਂ ਵੱਖਰੇ ਵਿਆਹ ਜਾਣਾ ਵਾ।
ਤੇ ਵੱਖਰੇ ਜਾਣਾ, ਸਾਡੇ ਕੋਲ ਗੱਡੀ ਆਪਣੀ, ਅਸੀਂ ਗੱਡੀ ਤੇ ਜਾਵਾਂਗੇ, ਨਾਲੇ ਨਿਆਣਿਆਂ ਨੂੰ ਛੁੱਟੀਆਂ ਕਰਾ ਲੈਣੀਆਂ, ਦੋ ਚਾਰ ਦਿਨ ਰਹਿ ਕੇ ਆਵਾਂਗੇ।
ਕੀ ਕਰਕੇ ਆਵਾਂਗੇ?
ਰਹਿ ਕੇ ਆਉਣਾ ਵਿਆਹ ਤੇ ਰਹਿ ਕੇ।
ਕੀ ਕਰਨਾ ਉੱਥੇ?
ਵਿਆਹ ਵੇਖਾਂਗੇ ਚੱਜ ਨਾਲ ਕੇ, ਇਹਨਾਂ ਨੂੰ ਤਾਂ ਰੋਣ ਹੀ ਪਿਆ ਰਹਿੰਦਾ ਵਾ।
ਆਂਦੇ ਤੂੰ ਲੱਖ ਰੁਪਈਆ ਦੇਣਾ ਵਾ।
ਕਿੰਨੇ ਦੇਣਾ ਲੱਖ ਰੁਪਈਆ? ਦਸ ਹਜ਼ਾਰ ਜਾਂ ਗਿਆਰਾਂ ਹਜ਼ਾਰ ਦੇਣਾ ਵਾ।
ਲੱਗਾ ਵਾ ਪਤਾ।
ਨਾ ਮੇਰੀ ਵੇਲਣੇ 'ਚ ਬਾਂਹ ਆਈ ਆ, ਮੈਂ ਜਿਹੜਾ ਉਹਨੂੰ ਲੱਖ ਰੁਪਈਆ ਫੜਾਉਣਾ ਭੂਆ ਨੂੰ।
ਬਹਿ ਜਾ।
ਮਾਤਾ, ਲੱਖ ਰੁਪਈਆ ਉਹਨਾਂ ਦਾ ਲੱਗਣਾ ਵਾ, ਲੱਖ ਤੋਂ ਵੀ ਦੂਣਾ ਲੱਗਣਾ ਵਾ, ਜਿਨ੍ਹਾਂ ਨੇ ਸੈੱਟ ਪਾਉਣਾ ਪੈਣਾ ਵਾ। ਪਹਿਲਾਂ ਤੇ ਵੱਡੀ ਨੇ ਬੜਾ ਗਲਾ ਸਜਾਇਆ ਸੀਗਾ ਸੈੱਟ ਪਾ ਪਾ ਕੇ।
ਪੁੱਤ, ਉਹ ਤੇ ਸਾਂਝੇ ਥਾਂ ਹੈਗਾ।
ਤੇ ਮਾਤਾ, ਮੈਂ ਕੀ ਕਰਾਂ ਸਾਂਝੇ ਥਾਂ ਨੂੰ? ਮੈਂ ਤੇ ਆ ਆਪਣੇ ਬੰਦੇ ਦਾ ਹੀ ਦਿੱਤਾ ਪਾਇਆ ਵਾ ਨਾ, ਮੈਨੂੰ ਤਾਂ ਨਹੀਂ ਪਾਇਆ ਉੱਥੋਂ।
ਆ ਹੁਣ ਬਣਾਇਆ ਵਾ?
ਤੇ ਹੋਰ ਵੇਖ, ਸੋਹਣਾ ਡਿਜ਼ਾਈਨ।
ਸੁੱਖ ਹੰਡਾਉਣਾ ਹੋਵੇ।
ਹਮ ਐਨੀਵਰਸਰੀ ਤੇ ਗਿਫਟ ਦਿੱਤਾ ਵਾ ਫੌਜੀ ਨੇ।
ਕੀ ਕੀਤਾ ਵਾ?
ਜਿੱਦਣ ਆਡੀਆਂ ਲਾਵਾਂ ਹੋਈਆਂ ਸੀਗੀਆਂ, ਵਿਆਹ ਹੋਇਆ ਸੀਗਾ ਨਾ, ਉਹ ਵਾਲੇ ਦਿਨ ਤੇ ਉਹਨੇ ਗਿਫਟ ਕੀਤਾ ਈ ਉਹ।
ਮੈਨੂੰ ਨਹੀਂ ਪਤਾ ਲੱਗਦਾ ਤੂੰ ਕੀ ਆ।
ਪਤਾ ਵੀ ਨੀ ਮਾਤਾ, ਤੈਨੂੰ ਕੁੱਖ ਲੱਗਣਾ ਹੀ ਨਹੀਂ।
ਮਾਤਾ ਪੁੱਛ ਆਈ ਕਿੱਧਰ ਵਾ?
ਮਾਤਾ, ਕੀ ਕੰਮ ਸੀਗਾ? ਮਾਤਾ, ਕੰਮ ਆਈ ਆ ਕੋਈ? ਰੋਟੀ ਰਾਟੀ ਖਾਣੀ ਆ?
ਨਹੀਂ, ਮੈਂ ਆਨੀ ਆ ਕਾ- ਕਾਣੋ ਕੁੜੀ ਦਾ ਵਿਆਹ ਨਾ, ਤੇ ਆਪਾਂ ਇਕੱਠੇ ਜਾਈਏ।
ਆਹੋ। ਵੇਖ ਲੈ ਨਨਾਣ ਨੂੰ ਕਿੱਦਾਂ ਕਾਣੋ ਕਾਣੋ ਕਹਿੰਦੀ ਆ, ਸਿੱਧਾ ਨਹੀਂ ਬੋਲਦੀ ਆ ਤੇ ਬਹਾਨੇ ਨਾਲ ਹੀ ਨਾਂ ਲੈਂਦੀ ਉਹਦਾ ਪੁੱਠਾ। ਤੇ ਇਕੱਠੇ ਅਸੀਂ ਕਿਉਂ ਜਾਈਏ?
ਚੰਗੇ ਲੱਗਾਂਗੇ।
ਅਸੀਂ ਨੀ ਚੰਗੇ ਲੱਗਣਾ ਕਿਸੇ ਨੂੰ ਬਥੇਰੇ।
ਤੇ ਮਾਤਾ ਨਾ ਲੈ ਹਾਂ ਕਾਣੋ ਕਿ ਕਹਿੰਦੀ ਇਹਨੂੰ ਭੂਆ ਗੈ ਭੈਣ ਜੀ ਕਹਿ।
ਉਹ ਤੇ ਪੁੱਤ ਹੁਣ ਮੈਂ ਕੀ ਕਰਾਂ ਉਹਦਾ, ਮੈਨੂੰ ਤੇ ਆਪ ਨਹੀਂ ਉਹਦੀ ਸਮਝ ਲੱਗਦੀ।
ਸਿੱਧੀ ਜੀ ਗੱਲ ਹੀ ਓ, ਜਦੋਂ ਅਸੀਂ ਬਹਿਨੇ ਸੀ ਨਾ ਰਲ ਰਲ ਕੇ, ਉਦੋਂ ਮਾਰਦੇ ਸੀ ਛੜੀਆਂ। ਹੁਣ ਆਪਾਂ ਨੀ ਉਹ ਬਹਿਣਾ ਰਲ ਕੇ, ਭਾਵੇਂ ਜਿੰਨਾ ਮਰਜ਼ੀ ਮਿੰਨਤਾਂ ਤਰਲੇ ਕਰ ਲਓ ਸਾਡੇ। ਅਸੀਂ ਆਪਣੇ ਘਰ ਖੁਸ਼, ਉਹ ਆਪਣੇ ਘਰ ਖੁਸ਼ ਰਹਿਣ।
ਉਹ ਮਾੜਾ ਵਾ, ਇਹ ਨੌਕਰੀ ਕਰਦਾ ਵਾ, ਇਹਦੇ ਉੱਤੇ ਪੈਸੇ ਲਾਏ ਆ ਅਸੀਂ ਸਾਂਝੇ ਥਾਂ।
ਲੈ ਫੌਜੀ ਸਾਹਿਬ, ਅਜੇ ਤੱਕ ਸਾਂਝੇ ਪੈਸੇ ਨਹੀਂ ਮੁੱਕਣ ਦੇ।
ਤੇ ਮਾਤਾ ਭਰਤੀ ਤੇ ਮੈਂ ਦੌੜ ਲਾ ਕੇ ਹੋਇਆ ਵਾ।
ਤੇ ਟੈਂਟ ਦੇ ਗਏ, ਪੈਸਾ ਦੇਖ ਕੇ ਵੀ ਨੀ ਲੱਗਾ।
ਚੱਲ ਪੁੱਤ, ਤੇਰੇ ਪੈਸੇ ਆਉਂਦੇ ਆ ਨਾ, ਉਹਨੂੰ ਆਉਂਦੇ ਨਹੀਂ, ਉਹ ਗਰੀਬ ਵਾ, ਮਾੜਾ ਵਾ ਉਹ।
ਨਾ ਫੌਜੀ ਸਾਹਿਬ, ਵੇਖ ਲੋ, ਤੁਹਾਡੇ ਪੈਸੇ ਲੱਗੇ ਅਜੇ ਵੀ ਰੜਕਦੇ ਜੇ, ਤੇ ਜਿਹੜੇ ਵੱਡੇ ਤੇ ਲਾਏ ਮਾਤਾ, ਉਹ ਸਾਨੂੰ ਕਿਹੜਾ ਪਤਾ ਨਹੀਂ ਆ। ਫੌਜੀ ਸਾਹਿਬ ਨੇ ਮੈਨੂੰ ਸਾਰੀਆਂ ਨਿੱਕੀਆਂ ਨਿੱਕੀਆਂ ਗੱਲਾਂ ਦੱਸੀਆਂ, ਕਿੱਥੇ ਤੱਕ ਉਹ ਪੜਿਆ ਤੇ ਕੀ ਕੀ ਉਹਨੇ ਕੀਤਾ, ਕਿਹੜੀਆਂ ਕਿਹੜੀਆਂ ਉਹਨੇ ਨੌਕਰੀਆਂ ਵੇਖੀਆਂ, ਭਰਤੀਆਂ ਵੇਖੀਆਂ।
ਮਾਤਾ ਉਹਨੂੰ ਗੋਗੜ ਪਈ ਆ, ਉਹਨੂੰ ਕਹਾ ਦੌੜ ਲਾ ਕੇ ਸਿਰ ਉੱਠ ਕੇ।
ਗੋਗੜ ਕਾਦੀ, ਉਹਦੇ ਤਾਂ ਘਰ ਦਾਣੇ ਵੀ ਹੈ ਨਹੀਂ ਗੇ।
ਤੇ ਕਿੱਥੇ ਗਏ? ਭੜੋਲੇ ਦੇ ਬਰਾਬਰ ਦੇ ਭਰੇ ਸੀਗੇ। ਸਾਡੇ ਭੜੋਲੇ ਨੂੰ ਨਾ ਹੱਥ ਲਾ ਕੇ ਬਹਿ ਜਿਓ ਹੁਣ।
ਹੁਣ ਵੇਚ ਕੇ ਆਂਦਾ ਮੈਂ ਦਿੱਤੇ ਆ ਟਰੈਕਟਰ ਵਾਲੇ ਨੂੰ ਪੈਸੇ।
ਤੇ ਪੈਸੇ ਕਿੱਥੇ ਜਾਂਦੇ?
ਯਾਰ ਕੀ ਸਿਰ ਖਪਾ ਕਰਨ ਡਈ ਆਂ? ਮਾਤਾ ਨੇ ਏਦਾਂ ਨਹੀਂ ਮੰਨਣਾ ਤੇ ਲੇਟ ਹੋਣ ਡੇ ਆ।
ਹੋਰ
ਤੇ ਮਾਤਾ ਨੇ ਕਿਹਾ ਤੂੰ ਰਾਖੀ ਰੱਖ, ਅਸੀਂ ਆ ਗਏ ਮੱਥਾ ਟੇਕ ਗੁਰਦੁਆਰੇ, ਰੋਟੀ ਖਾ ਕੇ ਆਵਾਂਗੇ।
ਚਲੋ ਫਿਰ ਤੁਸੀਂ ਨਿਆਣੇ ਫੜੋ ਤੇ ਚਲੋ ਗੱਡੀ 'ਚ।
ਹੋਰ ਬਹਾਨਾ ਮਾਰਦੇ ਗੁਰਦੁਆਰੇ ਦਾ।
ਚੰਗਾ ਮਾਤਾ, ਗੁਰਦੁਆਰੇ ਚੱਲੇ ਸੀਗੇ, ਸੁਖਣਾ ਸੁੱਖੀ ਸੀਗੀ। ਤੂੰ ਨਹਾਤਾ ਧੋਤਾ ਵਾ? ਨਹਾਤਾ ਹੀ ਹੋ? ਪਾਣੀ ਪਾ ਪਾ ਕੇ ਨਹਾਤਾ ਵਾ?
ਨਹੀਂ, ਠੰਡ ਠੰਡ ਬੜੀ ਆ।
ਚੱਲ ਫਿਰ ਅਹੀਂ ਅਹੀਂ ਜਾਣਾ ਹੀ ਗੁਰਦੁਆਰੇ। ਹੁਣ ਤੂੰ ਨਹਾਤਾ ਧੋਤਾ ਨਹੀਂ, ਤੈਨੂੰ ਖੜ ਨਹੀਂ ਸਕਦੇ। ਚੰਗਾ, ਤੇ ਤੂੰ ਇੱਥੇ ਬਹਿ ਜਾ, ਰਾਖੀ ਕਰੀ ਸਾਡੇ ਘਰ ਦੀ, ਤੇ ਅਸੀਂ ਮੱਥਾ ਟੇਕ ਕੇ ਆ ਗਏ।
ਹੂੰ।
ਚੰਗਾ, ਤੇ ਲੰਗਰ ਅਸੀਂ ਗੁਰਦੁਆਰੇ ਖਾ ਆਉਣਾ ਹੀ ਓ, ਤੇ ਰੋਟੀ ਤੂੰ ਖਾ ਹੀ ਵੱਡੇ ਵੱਲੋਂ।
ਮੈਂ ਫਿਰ ਉੱਥੇ ਪੈ ਜੂ, ਮੈਂ ਨੇਰੇ ਕਿੱਥੇ ਠੇਡੇ ਖਾਂਦੀ ਰਹਿਣਾ ਵਾ।
ਚੱਲ ਫਿਰ ਵੇਖ ਲੈ ਮਰਜ਼ੀ ਆਪਣੀ, ਫਿਰ ਤੂੰ ਚੱਲ ਜਾ।
ਨਿਆਣੇ ਤਿਆਰ ਹੀ ਆ ਤੇ ਲੋਕ ਮਾਰਦੇ ਤੇ ਬ- ਇੱਥੇ ਰਹਿ।
ਆਹੋ, ਚੱਲ ਤੂੰ ਮਾਤਾ ਫਿਰ ਚੱਲ ਜਾ, ਜਾਂ ਤੇ ਤੂੰ ਨਹਾ ਕੇ ਆਉਂਦੀ ਜਾਂ ਨਹਾ ਲਾ ਫਿਰ।
ਉਹ ਠੰਡ ਮਾਤਾ ਬਿਮਾਰ ਕਰਨੀ ਆ।
ਚੱਲ ਫਿਰ ਮਾਤਾ, ਲਿਆਓ ਮੇਰੀ ਜੁੱਤੀ ਕਿੱਥੇ ਆ, ਮੈਂ ਪਾਵਾਂ।
ਜੁੱਤੀ ਤੇਰੀ ਮੈਂ ਕੱਢਣੀ ਆ।
ਮੈਂ ਹੀ ਕੱਢਣ ਲੱਗੀ ਆ।
ਨਿਆਣੇ ਤਿਆਰ ਹੀ ਆ, ਮੈਂ ਗੱਡੀ ਕੱਢਾਂ।
ਨਾਲੇ ਆਂਦੇ ਆਉਂਦੀ ਨਹੀਂ, ਆਉਂਦੀ ਨਹੀਂ, ਹੁਣ ਆਂਦੇ ਉੱਧਰ ਚਲ ਜਾ, ਤੇ ਮੈਂ ਫਿਰ ਉੱਧਰ ਹੀ ਰਹਿਣਾ। ਮੈਂ ਹੁਣ ਕੀ ਕਰਾਂ? ਜੇ ਮੈਂ ਇੱਧਰ ਆ ਜਾਨੀ ਆ ਤੇ ਤੁਰ ਪੈਂਦੇ ਆ, ਅਸੀਂ ਮੱਥਾ ਟੇਕਣ ਚੱਲੇ ਆ।
ਗੁੰਨ ਲਿਆ ਵਾ?
ਗੁੰਨਣ ਡਈ ਆ। ਮਾਤਾ ਚਲ ਗਈ ਆ ਉਧਰ, ਉਹਨੇ ਉਧਰ ਹੀ ਰੋਟੀ ਪਾਣੀ ਖਾ ਲੈਣਾ ਵਾ।
ਆਹੋ।
ਮੈਂ ਤਾਂ ਉਹਦੇ ਸਾਹਮਣੇ ਕਿਹਾ ਨਹੀਂ ਉਹਨੂੰ, ਮੈਂ ਚੰਗੀ ਗੱਲ ਲੇਟ ਸੁਣਦੀ ਹੁੰਦੀ ਆ ਤੇ ਮਾੜੀ ਗੱਲ ਉਹਨੂੰ ਪਹਿਲਾਂ ਸੁਣ ਜਾਂਦੀ ਆ।
ਹਾਂ।
ਤੇ ਤੁਸੀਂ ਏਦਾਂ ਕਰੋ, ਕਣਕ ਚੋਂ ਤਾਂ ਦਵਾਈ ਨਿਕਲੀ ਨਹੀਂ ਆ, ਜਾਓ ਦਵਾਈ ਲੈ ਕੇ ਆਓ।
ਨਹੀਂ, ਕਣਕ ਦੇ ਚਵਾ ਮੈਨੂੰ ਤੇ ਦਵਾਈ ਪਹਿਲਾਂ ਲਿਆ ਕੇ ਕੀ ਕਰਨੀ?
ਦਵਾਈ ਲੈ ਕੇ ਆਓ ਆ, ਮੈਂ ਆਟੇ 'ਚ ਗੁੰਨਾ ਤੇ ਤਿੰਨੇ ਜਾਣੇ ਖਾ ਲਓ।
ਉਹ ਯਾਰ ਮਾਨ ਕਰ ਯਾਰ, ਮੈਂ ਤੇ ਗੁੱਸੇ 'ਚ ਕਹਦਾ, ਤੂੰ ਸੱਚੀ ਮੰਨ ਗਈ ਏਂ।
ਮੈਂ ਸੱਚੀ ਕਹਿਣ ਡਈ ਆ, ਮੈਂ ਬਹੁਤ ਅੱਕੀ ਹੁਣ ਇਹ ਜ਼ਿੰਦਗੀ ਤੋਂ, ਮੇਰੇ ਕੋ ਨਹੀਂ ਸਿਹਾ ਜਾਂਦਾ। ਜਦੋਂ ਘਰ ਖਾਣ ਨੂੰ ਨਹੀਂ ਕੋ ਹੈਗਾ ਤੇ ਕੀ ਕਰੀਏ ਕਿ ਜੀ ਕੇ ਇੱਥੇ ਕੀ ਕਰਨ ਨੂੰ ਜੀਣਾ ਵਾ।
ਉਹ ਚੱਲ ਕੋਈ ਨਹੀਂ, ਐ ਮਨ ਨਾ ਹੌਲਾ ਕਰ, ਆਹ ਸੌ ਰੁਪਇਆ ਆਪਣੇ ਕੋਲ ਹੀ ਰੱਖ। ਐਦਾਂ ਕਰ, ਹੋਰ ਕੱਲ ਪਰਸੋਂ ਨੂੰ ਸ਼ਨੀ ਐਤਵਾਰ ਆ ਜਾਣਾ ਵਾ ਤੇ ਮਾਂ ਪੁੱਤ ਦੋ ਦਿਨ ਨਾਨਕੇ ਰਹਿ ਆਓ।
ਨਾਨਕੇ ਕੀ ਕਰਨਾ? ਉਹਨਾਂ ਉਹਨਾਂ ਨੇ ਜਦੋਂ ਪੁੱਛਿਆ ਵੀ ਕੀ ਕਰਨਾ ਇਹ ਜੇ ਉਹਨਾਂ ਕੋ ਦੱਸਿਆ, ਉਹਨਾਂ ਨੂੰ ਦੱਸਿਆ ਜਾਣਾ ਮੇਰੇ ਕੋ? ਦੱਸੋ ਪਹਿਲਾਂ।
ਉਹ ਨਾ ਦੱਸੀ ਗਈ, ਦੋ ਦਿਨ ਛੁੱਟੀਆਂ, ਮੈਂ ਕਿਹਾ ਚੱਲ ਮਿਲ ਗਿਲ ਆਉਣੀ ਆ। ਆਪਣੀ ਮਾਂ ਨਾਲ ਗੱਲ ਕਰ ਲਈ ਪਰਦੇ ਨਾਲ ਕਿ ਆਹ ਗੱਲਬਾਤ ਵਾ।
ਜਾਓ ਕੰਮ ਕਰੋ। ਮਾਂ ਮੇਰੀ ਵੀ ਭਰਾਵਾਂ ਦੇ ਹੱਥਾਂ 'ਚ, ਉਹਨੇ ਮੈਨੂੰ ਕੀ ਦੇ ਦੇਣਾ ਵਾ? ਜਦੋਂ ਤੇ ਨਹੀਂ ਸੀ ਨਾ ਭਰਾ ਵਿਆਹੇ, ਉਦੋਂ ਤੇ ਉਹ ਮੁੱਠਾ 'ਚ ਮੈਨੂੰ ਦੇ ਦਿੰਦੀ ਸੀ, ਹੁਣ ਉਹਨੇ ਮੈਨੂੰ ਕੀ ਦੇ ਦੇਣਾ? ਪਹਿਲਾਂ ਮੈਨੂੰ ਦੱਸੋ। ਹਾਂ, ਆਹ ਨਾਸਾ ਮਾਸਾ ਚ ਕੀ- ਮਾਸਾ ਕੁ ਜਿੰਨਾ ਆਟਾ ਕਿਹਦੀਆਂ ਕਿਹਦੀਆਂ ਨਾਸਾਂ 'ਚ ਦਵਾਂਗੇ, ਦੱਸੋ ਪਹਿਲਾਂ।
ਉਹ ਚੱਲ ਮੁੰਡੇ ਨੂੰ ਜਾ ਕੇ ਖਵਾ ਦੀ, ਆਪ ਕੇ ਖਾ ਲਾਂਗੇ, ਹੋਰ ਕੀ ਆ ਫਿਰ, ਕੀ ਕਰ ਲੈਣਾ ਵਾ। ਕੋਈ ਨਹੀਂ, ਤੂੰ ਚਿੰਤਾ ਨਾ ਕਰ, ਮੈਂ ਕਣਕ ਦਾ ਪ੍ਰਬੰਧ ਕਰ ਦੇਣਾ ਮੈਂ ਕਦੇ ਦਿਨ ਚ। ਆ ਪੈਸੇ ਮੈਂ ਰੱਖ ਦਿੰਦਾ ਇੱਥੇ ਹੀ।
ਮੇਰੀ ਸੁਣੋ ਗੱਲ, ਅੱਜ ਜਿਹਦੇ ਕੋਲ ਜਿਹੜਾ ਵੀ ਤੁਹਾਨੂੰ ਜੈਕਟਾਂ ਜੂਕਟਾਂ ਦਿੰਦਾ ਨਾ, ਉਹਦੇ ਕੋਲ ਮਾਸਾ ਆਪਣੇ ਦਵਾ ਦਾ ਦਾਣੇ ਮੰਗ ਲਿਓ।
ਖੇ ਸਵਾਹ ਕੋਈ ਦਿੰਦਾ ਹੀ ਉਹ ਆ ਮੰਨੇ ਦੀਆਂ ਲੱਥੀਆਂ ਪੱਥੀਆਂ ਪਾਉਂਦੇ ਆ ਵਾ, ਦਿੰਦਾ ਮੈਨੂੰ ਜਾਗੜਾ ਮੇਰੀ ਮਾਸੀ ਦੇ ਪੁੱਤ ਵਾ।
ਮੈਨੂੰ ਜਦਾ ਫਿਰ ਉਹਨੇ ਓਲੇ ਦਿੱਤੀ ਹੋਣੀ, ਮਨਪ੍ਰੀਤ ਨੂੰ ਨਹੀਂ ਫਿਰ ਪਤਾ ਹੋਣਾ।
ਮਨਪ੍ਰੀਤ ਨੂੰ ਨਹੀਂ ਪਤਾ, ਉਹਦੇ ਚੰਗਾ ਹੀ ਪਤਾ ਨਹੀਂ ਇਹਨੇ ਕੀ ਕੰਨ ਚ ਫੂਕਾ ਮਾਰ ਮਾਰ ਉਹਨੂੰ ਕਰ ਛੜਿਆ ਹੀ ਉਹ। ਤੇ ਅੱਗੇ ਪੈਨਸ਼ਨ ਆਉਂਦੀ ਉਹ ਦੋ ਚਾਰ ਸੌ ਪੰਜ ਸੌ ਦੇ ਦਿੰਦਾ ਹੁੰਦਾ ਸੀ ਕਿ ਮੁੰਡੇ ਦੀਆਂ ਕਾਪੀਆਂ ਕਿਤਾਬਾਂ ਲੈ ਆ। ਹੁਣ ਤੇ ਕਿਤੇ ਉਹ ਵੀ ਨਹੀਂ ਦਿੰਦਾ ਰੁਪਈਆ ਵੀ। ਆ ਤੇਰਾ ਸੌ ਰੱਖਤਾ ਇੱਥੇ, ਸਾਂਭਲਾ, ਕੋਈ ਨਹੀਂ। ਚੰਨੇ ਨਾਲ ਮੇਰੀ ਗੱਲ ਹੋਈ ਆ, ਉਹਦਾ ਕੁਇੰਟਲ ਕਣਕ ਲੈ ਜੀ ਦੋਵਾਂ ਕਿੱਲਿਆਂ ਨੂੰ ਆਣ ਕੇ, ਉੱਥੋਂ ਚੁੱਕ ਲਿਆਉਂਗਾ ਜਾ ਕੇ, ਉਹਨੂੰ ਦੇ ਦਾਂਗੇ ਕਣਕੋਂ ਮੁੜ ਕੇ।
ਹਜੇ ਤੇ ਥੋੜੇ ਦਿਨ ਖਰਾਬ ਹੋਏ ਆ, ਗਾਂਹ ਗਾਂਹ ਵੇਖਿਓ ਬਣਦਾ ਕੀ ਆ। ਚੁੱਪ ਕਰਕੇ ਤੇ ਦਵਾਈ ਲੈ ਆਓ, ਸਾਡਾ ਕੰਮ ਨਿਬੜ ਜੂਗਾ।
ਉਹ ਕੋਈ ਨਹੀਂ, ਤੂੰ ਚਿੰਤਾ ਨਾ ਕਰ, ਮੈਂ ਮਿਸਤਰੀ ਨਾਲ ਵੀ ਗੱਲ ਕੀਤੀ, ਮੈਂ ਦਿਹਾੜੀ ਜਾਇਆ ਕਰੂੰਗਾ ਉਹਦੇ ਨਾਲ। ਮੈਂ ਵਿਹਲੇ ਨੇ ਘਰ ਕੀ ਕਰਨਾ ਫਿਰ ਹੁਣ, ਕੋਈ ਨਾ ਕੋਈ ਤਾਂ ਕਰਨਾ ਹੀ ਪੈਣਾ ਵਾ ਹੁਣ।
ਆਹੋ ਦਿਨ ਵੇਖਣ ਵਾਲੇ ਰਹਿ ਗਏ ਸੀ।
ਕੋਈ ਗੱਲ ਨਹੀਂ, ਟੈਨਸ਼ਨ ਨਾ ਲੈ ਤੂੰ। ਜਿਹੜਾ ਆਪਣੇ ਮਾੜੇ ਦਿਨ ਕੀਤੇ ਨਾ, ਚੰਗੇ ਵੀ ਉਹਨੇ ਹੀ ਕਰਨੇ ਆ। ਪਕਾ ਲਾ ਤੂੰ ਦੋ ਦੋ।